ਵਿਆਹ ਵਿੱਚ ਗੁਲਾਬ ਜਾਮੁਨਾਂ ਨੂੰ ਲੈ ਕੇ ਹੋਈ ਲੜਾਈ, ਮਿੰਟਾਂ ਵਿੱਚ ਬਰਾਤੀਆਂ ਨੇ ਪਾ ਦਿੱਤਾ ਖਿਲਾਰਾ, ਕੁੜੀ ਵਾਲਿਆਂ ਦਾ ਕਰ ਦਿੱਤਾ ਸਾਰਾ ਖਾਣਾ ਖਰਾਬ। ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਵੱਡੇ-ਵੱਡੇ ਕਾਂਡ ਹੋ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਥਾਂ ਖਾਣਾ ਲੱਗਿਆ ਹੋਇਆ ਹੈ, ਕਿਵੇਂ ਉੱਥੇ ਲੜਾਈ ਹੋ ਰਹੀ ਹੈ। ਦਰਅਸਲ ਬਰਾਤ ਆਉਣ ਤੋਂ ਬਾਅਦ ਜਦੋਂ ਕੁੜੀ ਵਾਲਿਆਂ ਨੇ ਬਰਾਤੀਆਂ ਲਈ ਖਾਣਾ ਲਗਵਾਇਆ ਤਾਂ ਇੱਕ ਬਰਾਤੀ ਨੇ ਆਪਣੀ ਪਲੇਟ ਦੇ ਵਿੱਚ 4-5 ਗੁਲਾਬ ਜਾਮੁਨਾਂ ਰੱਖ ਲਈਆਂ, ਜਿਸ ਨੂੰ ਦੇਖ ਕੇ ਕੁਝ ਬਰਾਤੀ ਮੁੰਡੇ ਕਹਿਣ ਲੱਗੇ ਕਿ ਦੇਖੋ ਕਿਵੇਂ ਪਲੇਟ ਭਰੀ ਫਿਰਦਾ ਏ, ਇਹਨੂੰ ਸ਼ਰਮ ਨਹੀਂ ਆਉਂਦੀ, ਭਰਾਵਾ ਮੁੱਕਣ ਨਹੀਂ ਲੱਗੀਆਂ ਫੇਰ ਰੱਖ ਲਈ। ਇਹ ਗੱਲ ਸੁਣ ਕੇ ਨੌਜਵਾਨ ਨੂੰ ਗੁੱਸਾ ਚੜ ਗਿਆ ਅਤੇ ਉਹ ਆਪਣੇ ਸਾਥੀਆਂ ਨੂੰ ਬੁਲਾ ਲਿਆਇਆ, ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਸਾਰੀ ਹੀ ਬਰਾਤ ਆਪਸ ਵਿੱਚ ਲੜਨ ਲੱਗੀ ਅਤੇ ਇੱਕ ਦੂਜੇ ਉੱਪਰ ਕੁਰਸੀਆਂ ਅਤੇ ਖਾਣੇ ਨਾਲ ਭਰੀਆਂ ਹੋਈਆਂ ਪਲੇਟਾਂ ਸੁੱਟਣ ਲੱਗੇ ਅਤੇ ਕੁੜੀ ਵਾਲਿਆਂ ਦਾ ਲੱਗਿਆ ਹੋਇਆ ਸਾਰਾ ਹੀ ਖਾਣਾ ਖਰਾਬ ਕਰ ਦਿੱਤਾ। ਸੋ ਕੀ ਇੱਕ ਨਿੱਕੇ ਜਿਹੇ ਮਜ਼ਾਕ ਜਾਂ ਗੁਲਾਬ ਜਾਮੁਨਾਂ ਪਿੱਛੇ ਕੁੜੀ ਵਾਲਿਆਂ ਦਾ ਸਾਰਾ ਹੀ ਖਰਾਬ ਕਰਨਾ ਸਹੀ ਹੈ ਜਾਂ ਗਲਤ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।